ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਰੂਟੀਨ ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ। ਖਾਸ ਗੱਲ ਹੈ ਵੀ ਤਿੰਨੇ ਹੀ ਗਾਵਾਂ ਸੂਈਆਂ ਸਵਾਈਆਂ ਤੇ ਤਿੰਨਾਂ ਨਾਲ ਹੀ ਬੱਚੇ ਜਿਹੜੇ ਉਹ ਦੋਵਾਂ ਨਾਲ ਫੀਮੇਲ ਕਾਫ ਆ ਵੱਛੀਆਂ ਤੇ ਇੱਕ ਨਾਲ ਵੱਛਾ। ਸੋ ਤਿੰਨ ਨਗ ਤੁਹਾਨੂੰ ਵੀਡੀਓ 'ਚ ਦਿਖਾਊਂਗਾ, ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦੋਗੇ। ਨੰਬਰ ਜਿਹੜਾ ਉਹ ਸਕਰੀਨ ਤੇ ਚੱਲਦਾ ਰਹਿਣਾ, ਡਿਟੇਲ ਪੁੱਛ ਲੈਂਦੇ ਆ। ਬੜੀ ਸੋਹਣੀ ਤਿਆਰ ਹੋਈ ਵੀ ਪਹਿਲੇ ਨੰਬਰ ਤੇ ਵੈੜ ਖੜੀ ਹੈ ਤੇ ਇਹਦੇ ਨਾਲ ਬੱਚਾ ਵੀ ਜਿਹੜਾ ਉਹ ਚਿੱਟੇ ਮੂੰਹ ਵਾਲੀ ਵਾਈਟ ਫੇਸ ਵਾਲੀ ਵੱਛੀ ਬਹੁਤ ਸੋਹਣੀ ਇਹਦੇ ਨਾਲ ਹੈ। ਸੋ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ, ਪਰ ਸ਼ੁਰੂਆਤ ਕਰਨੀ ਹੈ ਇੱਕ ਆਮ ਰੇਟ ਦੇ ਉੱਤੇ ਜਿਹੜੀ ਵੈੜ ਵਿਕਰੀ ਵਾਲੀ ਹੈ, ਜਿਹਨੂੰ ਹਰੇਕ ਫਾਰਮਰ ਵੀਰ ਜੀ ਨੇ ਘੱਟ ਪੈਸੇ ਲਾਉਣੇ ਆ ਤੇ ਗਰਮੀ ਦੀ ਰੁੱਤ 'ਚ ਦੁੱਧ ਚੋਣਾ, ਉਹਦੇ ਪਸੰਦ ਆ ਜਾਣੀ ਹੈ, ਉੱਥੋਂ ਸ਼ੁਰੂਆਤ ਕਰ ਲੈਂਦੇ ਆ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਇਸੇ ਵੈੜ ਤੋਂ ਸ਼ੁਰੂ ਕਰਾਂਗੇ ਵੀਡੀਓ ਨੂੰ ਤੇ ਲਾਸਟ ਤੇ ਤੁਹਾਨੂੰ ਨਗੀਨਾ ਹੀ ਦਿਖਾਉ।
ਨਿੱਕੇ ਉਧਰ ਕਹਿ ਲੈ ਲਿਆ ਆ ਬੈਠ ਨੂੰ ਇੱਧਰ ਖੋਲ ਲਾਈ ਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਜਿਸ ਕਾਰਨ ਅੱਜ ਆਪਾਂ ਤਿੰਨ ਨਗ ਦਿਖਾ ਰਹੇ ਹਾਂ।
ਹਾਂ ਜਗਜੀਤ, ਅੱਜ ਤਿੰਨ ਵਹਿੜਾਂ ਬਈ ਤੇ ਤਿੰਨੇ ਕਰਮ ਵਾਲੀਆਂ, ਦੋ ਤਾਂ ਰਾਤ ਸੂਈਆਂ, ਇੱਕ 11 ਵਜੇ, ਇੱਕ 12 ਵਜੇ ਤੇ ਆਹ ਕੱਲ ਦੀ ਸ਼ਾਮ ਦੀ ਸੂਈ ਹੋਈ ਆ ਬਾਈ।
ਠੀਕ ਹੈ, ਠੀਕ ਹੈ। ਇਹਦੇ ਨਾਲ ਬੱਚਾ ਕੀ ਹੈ?
ਹਾਂ ਬਾਈ, ਇਹਦੇ ਮਗਰ ਵੱਛੀ ਆ ਜਗਜੀਤ ਵੀਰੇ, ਤੇ ਇਹਦੇ ਨਾਲ ਦੂਜਾ ਸੂਆ ਬਾਈ ਯਾਰ, ਕੰਨੀਆਂ ਚੱਕਦੀ ਆ ਹਜੇ ਵਹਿੜ।
ਸੂਆ ਕਿੰਨਵਾਂ ਇਹਦਾ? ਠੀਕ ਹੈ, ਠੀਕ ਹੈ।
ਹਾਂ ਹੁਣੇ ਦੰਦ ਭੰਨਿਆ ਬਾਈ।
ਕੀ ਡਿਮਾਂਡ ਰਹੂਗੀ ਇਹਦੀ ਬਈ?
ਜਗਜੀਤ ਬਸ ਆਪਾਂ ਤਾਂ ਡਿਮਾਂਡ ਬਾਈ ਐਂ ਕਰਨਾ ਵੀ ਜੈ ਚਾ ਪ੍ਰਾਈਜ਼ ਹੀ ਕਰਨਾ ਆਪਾਂ ਤਿੰਨੇ ਵਹਿੜਾਂ ਦਾ ਵੀ, ਬਸ ਆਪਣੀਆਂ ਵਿਕ ਜਾਣ ਤੇ ਅਗਲੇ ਨੂੰ ਮਿਲ ਜਾਣ।
ਠੀਕ ਹੈ,
ਹਾਂ ਇਹਦਾ ਮੁੱਲ ਆ ਜਗਜੀਤ 75,000 ਰੁਪਈਆ ਬਾਈ, ਪਰ 20 ਕਿਲੋ ਪੱਕਾ ਦੁੱਧ ਦਊਗੀ।
ਠੀਕ ਹੈ,
ਬੈੜੀ ਦੀ ਬੋਲੀ ਦੀ ਸਟਾਰਟਿੰਗ ਬਹੁਤ ਟੌਪ ਦੀ ਆ, ਤੇ ਚੋਣ ਚਵਾ ਤੇ ਹੱਥੀਂ ਪਸਮਾ ਫਿਰ ਕਿਆ ਬਾਤਾਂ ਹੀ ਆ ਬਾਈ।
ਠੀਕ ਹੈ, ਖੋਲ ਲਾ ਫਿਰ।
ਹਾਂ
ਸੋ ਦੋਸਤੋ ਦੂਜਾ ਸੂਆ, ਤਾਜੀ ਸੂਈ ਵੀ ਵੈੜ, ਬੱਚਾ ਵੱਛੀ ਹੈ ਇਹਦੇ ਨਾਲ, 75,000 ਡਿਮਾਂਡ ਹੈ।
ਕਿੱਲ ਲਈ
ਵਜਨ ਫੁੱਲ ਹੈ, ਥਣ ਹੱਥੀਂ ਚੁਆਈ ਵਾਲਾ, ਹਵਾਨਾ ਚੰਗਾ ਦਿਸਦਾ। ਕੱਲ ਸ਼ਾਮ ਦੀ ਸੂਈ ਵੀ ਹੈ।
ਵਧੀਆ ਪੱਕੇ ਲੈ ਵਧੀਆ ਬਾਈ।
ਦੁੱਧ ਬਾਈ ਕਹਿੰਦਾ ਵੀ 20 ਕਿਲੋ ਪਾ ਦੂਗੀ, ਪਰ ਰੇਟ ਬੜਾ ਜਾਇਜ਼ ਆ। ਤੁਸੀਂ ਥੋੜਾ ਬਹੁਤ ਘੱਟ ਵੀ ਚੋਲੋਗੇ ਗਰਮੀ ਦੀ ਰੁੱਤ ਚ ਤਾਂ ਵੀ ਸਰੀਰ ਕੋਲ ਗਾਂ ਬਹੁਤ ਵਧੀਆ।
ਸਰੀਰ ਸਰੀਰ ਬਾਈ 14-15 ਕਿਲੋ ਦਾ ਬੋਲੀ ਹੋਊ। ਮਾੜਾ ਜਿਹਾ ਇੱਧਰ ਵੀ ਆ ਕੇ ਪਸਮਾ ਦਿਖਾਈ ਗਾਂ ਨੂੰ ਕਿਹੋ ਜਿਹਾ ਲੱਗਿਆ ਵਾ।
ਸੋ ਦੋਸਤੋ ਦਾ ਸਾਈਜ਼ ਦਿਖਾਉਣਾ ਮੈਂ ਇਸ ਸਾਈਡ ਤੋਂ ਵੀ।
ਕੱਲ ਦੀ ਜਮਾ ਬੋਲੀ ਚੋਂ ਖਾਲੀ ਆ ਬਾਈ।
ਦੇਖੋ ਥਣ, ਬਹੁਤ ਸੋਹਣਾ ਥਣ ਦਾ ਸਾਈਜ਼ ਦੋਸਤੋ, ਚਾਰੇ ਥਣ ਬਿਲਕੁਲ ਇੱਕੋ ਜਿਹੇ ਤੇ ਥੱਲੇ ਨੂੰ ਸਿੱਧੇ ਜਮਾ, ਜਿਸ ਕਾਰਨ ਤੋਰ ਬਈ ਸੀਲ ਸਰੀਕ ਬਹੁਤ ਆ।
ਇੱਧਰ ਦੀ ਵੀ ਦਿਖਾ ਦੇ ਬਾਈ। ਲੈ ਪੂਰੇ ਜਿਹੜਾ ਵੀਰ ਮਰਜੀ ਐਨ ਜਮਾ ਨਜ਼ਾਰੇ, ਕੋਈ ਬੈਠ ਜਿਵੇਂ ਹੁਣ ਬੱਚਾ ਉਹ ਬੈਠਾ ਕੱਲ ਦੀ ਸੂਈ ਥੱਲੇ, ਉਹੋ ਜੀ ਗੱਲ ਹੀ ਨਹੀਂ ਬਾਈ ਕੋਈ।
ਠੀਕ ਹੈ। ਸੋ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ, ਵੱਛੀ ਨੇ ਉਹਨੇ ਜਨਮ ਦਿੱਤਾ। ਚੰਗਾ ਹਵਾਨਾ ਤਿਆਰ ਦੋਸਤੋ, ਵੈੜ ਹਰੇਕ ਪੱਖ ਤੋਂ ਸੋਹਣੀ ਹੈ।
ਐਦਾਂ ਦੀਆਂ ਬੈੜਾਂ ਆਪਾਂ 50-50 ਹਜ਼ਾਰ ਨੂੰ ਤੋਕੜਾਂ ਗੱਭਣਾਂ ਆਮ ਹੀ ਵੇਚਦੇ ਆ ਬਾਈ।
ਸਹੀ।
9-10 ਕਿਲੋ ਦੁੱਧ ਹੁੰਦਾ, 3 ਕੁ ਮਹੀਨੇ ਦੀ ਗੱਭਣ ਹੁੰਦੀ ਆ।
ਸੋ ਇਹ ਨਗ ਪਹਿਲੇ ਨੰਬਰ ਤੇ, ਜਿਸ ਕਾਰਨ ਘੁਮਾ ਕੇ ਮੋੜ ਲਾ ਬਈ।
ਲੈ ਜਾਣਾ ਬਾਈ।
ਸੋ ਸੋਹਣੀ ਵੈੜ ਆ ਦੋਸਤੋ ਰੇਟ ਦੇ ਹਿਸਾਬ ਤੇ ਵੀ, ਬਾਕੀ ਰੁੱਤ ਗਰਮੀ ਦੀ ਹੈ ਤੇ ਦੁੱਧ ਇਹਨੇ ਸੋਹਣਾ ਦੇਈ ਜਾਣਾ ਇਸ ਰੁੱਤ 'ਚ ਵੀ, ਕੋਈ ਬਹੁਤਾ ਗਰਮੀ ਮਨਾਉਣ ਵਾਲੀ ਗੱਲ ਨਹੀਂ ਦਿਸਦੀ ਇਹਦੀ। ਇਹਦੀ ਵੱਛੀ ਜਿਹੜੀ ਹੈ ਉਹ ਵੀ ਤੁਹਾਨੂੰ ਦਿਖਾ ਦਿੰਦਾ ਦੋਸਤੋ, ਸਾਹਮਣੇ ਬੈਠੀ ਹੈ ਵੱਛੀ
ਹਾਂ ਵੇ ਜਮਾ ਕੱਚੇ ਬੱਚੇ ਆ ਬਾਈ, ਕੋਈ ਇਹੋ ਜਿਹੀ ਗੱਲ ਨਹੀਂ ਹੈਗਾ ਬਈ ਆਪਾਂ 2-2 4-4 ਦਿਨ ਦੀਆਂ ਸੂਈਆਂ ਹੋਣੀਆਂ ਕਹੀ ਜਾਵਾਂਗੇ ਹਨਾ।
ਤੇ ਤਾਜੀ ਸੂਈ ਵੀ, ਨਾੜੂਆ ਨਾਲ ਬੱਚਾ ਵੱਛੀ ਇਹ ਇਹਦੇ ਨਾਲ ਹੈ।
ਜਮਾ ਨਾਲ
ਇਹ ਤੋਂ ਅੱਗੇ ਇੱਕ ਗਾਂ ਹੋਰ ਦੋਸਤੋ ਤਾਜੀ ਸੂਈ ਵੀ ਹੈ। ਜਿਸ ਕਾਰਨ ਬਈ ਇਹ ਕਿੰਨਵਾਂ ਸੂਆ ਸੂਈ ਹੈ?
ਬਾਈ ਇਹਦੇ ਨਾਲ ਚਾਰ ਦੰਦ ਆ ਜਗਜੀਤ, ਪਲੂਣ ਵੱਛੀ ਸੂਈ ਹੋਈ ਆ ਵੀਰੇ।
ਠੀਕ ਹੈ,
ਹਾਂ ਜਮਾ ਨਾ ਦੱਸੋ ਕੋਈ ਨਹੀਂ ਬਾਈ।
ਚਾਰ ਦੰਦ ਪਹਿਲਾ ਸੂਆ।
ਹਾਂ ਬਾਈ, ਪਹਿਲਾ ਸੂਆ ਚਾਰ ਦੰਦ ਸੂਈ ਵੀ ਆ, ਇਹਦੇ ਨਾਲ ਰਾਤ ਦੀ ਸੂਈ ਹੋਈ ਆ ਬਾਈ।
ਹੂੰ
ਚੋਣ ਚਵਾ ਬਹੁਤ ਚੰਗਾ ਲੱਗਿਆ ਹੋਇਆ, ਲਗਭਗ ਸਵੇਰੇ ਜਾਣੀ ਆਪਣਾ ਅੱਧਾ ਕੁ ਦੁੱਧ ਕੱਢਿਆ ਹੋਇਆ।
ਹੂੰ ਠੀਕ ਹੈ।
ਹਾਂ ਬਾਈ, ਚਵਾਈ ਦੇ ਹਿਸਾਬ ਨਾਲ ਜਿਵੇਂ ਵੱਛੀ ਆਪਾਂ ਪਲੂਣ ਪਹਿਲਾਂ ਨਹੀਂ ਸਾਰੇ ਡੰਗ ਖਾਲੀ ਕਰਦੇ। ਹਾਂ ਜਗਜੀਤ, ਬਸ ਇਹਦਾ ਵੀ ਬਾਈ ਜਾਇਜ਼ ਹੀ ਰੇਟ ਹੋਊਗਾ 85,000 ਰੁਪਈਆ ਬਾਈ।
ਇਹਦਾ ਕੀ ਰੇਟ ਰਹਿਣਾ? ਖੋਲੀ ਨੂੰ। ਸੋ ਦੋਸਤੋ ਇਹਦੇ ਨਾਲ ਬੱਚਾ ਮੇਲ ਕਾਫ ਹੈ, ਬੱਚੇ ਨੂੰ ਇਹਨੇ ਜਨਮ ਦਿੱਤਾ ਹੈ ਤੇ 85,000 ਡਿਮਾਂਡ ਹੈ ਸੂਆ ਪਹਿਲਾ।
ਬਸ ਆਪਾਂ ਰੇਟ ਉਹੋ ਜਿਹੀ ਕਰਨੇ ਆ ਜਗਜੀਤ, ਆਪਾਂ ਬੜਾ ਮੁੱਲ ਕਰਕੇ ਬਾਈ ਉਹ ਕੰਮ ਨਹੀਂ ਕਰਨਾ। ਤੇ ਇੱਕ ਮੇਰੇ ਵੀਰ ਜਿਹਨੂੰ ਪਸੰਦ ਹੋਈਆਂ ਹਨਾ ਉਹ ਫੋਨ ਲਾ ਲੈਣ, ਕੋਈ 70 75 ਵਾਲੇ ਫੋਨ ਨਾ ਲਾਉਣ, ਬਸ ਹੋਊਗਾ ਮਾਨਤਾ ਨਹੀਂ ਬਾਈ ਹਨਾ, ਕਿਉਂਕਿ ਤੈਨੂੰ ਵੀ ਪਤਾ ਹੁਣ ਇਦਾਂ ਦੀ ਚਾਰ ਦੰਦ ਵੱਛੀ ਹਨਾ ਕੋਈ ਵੀ ਨਹੀਂ ਪਾਲ ਕੇ ਦਿੰਦਾ ਬਾਈ।
ਠੀਕ ਹੈ।
ਲੈ ਦੰਦ ਵੀ ਦਿਖਾ ਦੇ, ਕਲੀਅਰ ਕਰਾ ਦੇ।
ਸੋ ਦੰਦ ਵੀ ਤੁਹਾਨੂੰ ਬਾਈ ਕਹਿੰਦਾ ਵੀ ਵਿਖਾ ਹੀ ਦੇਈਏ। ਚੌਕੀ ਵੱਛੀ ਚੌਕ ਵਾਲੇ ਹਜੇ ਚੱਕਦੀ ਹੈ।
ਹਜੇ ਚੌਕ ਚੱਕਦੀ ਪਈ ਆ ਬਾਈ, ਠੀਕ ਹੈ ਨਾ।
ਸਹੀ ਹੈ, ਠੀਕ ਹੈ, ਓਕੇ, ਉਧਰ ਨੂੰ ਲੈ ਗਈ।
ਹਾਂ ਐਦਾਂ ਦੀ ਵੱਛੀ ਉਹ ਵੀ ਜਗਜੀਤ ਜੇ ਆਪਾਂ ਤਿਆਰ ਕਰਨੀ ਹੋਵੇ ਬਾਈ, ਲੱਖ ਰੁਪਏ ਤੋਂ ਘੱਟ ਵੱਛੀ ਨਹੀਂ ਤਿਆਰ ਹੁੰਦੀ।
ਸੋ 85,000 ਇਹਦਾ ਰੇਟ। ਥਣ ਇਹਦਾ ਵੀ ਬੜਾ ਜ਼ਬਰਦਸਤ ਤੇ ਫਿਕਸ ਜਿਹਾ ਹਵਾਨਾ, ਸਾਈਜ਼ ਕਾਫੀ ਚੰਗਾ, ਹਵਾਨੇ ਦਾ ਦੁੱਧ ਚੰਗਾ ਪਾਊ। ਅਗਾੜੀ ਨੋਟ ਕਰ ਲਓ ਜੇ, ਇਹਦੇ ਵੀ ਕੱਲਾ ਕੱਲਾ ਥਣ ਬੜਾ ਸੋਹਣਾ ਲੱਗਾ ਦੋਸਤੋ। ਚਾਰੇ ਥਣ ਤੁਹਾਨੂੰ ਦਿਖਾਉਂਗਾ ਇੱਥੇ, ਇਹਦੇ ਗੇੜੇ ਕਢਾਉਣੇ ਆ ਇੱਕ ਦੋ। ਸੋ ਤਾਜੀ ਸੂਈ ਵੀ ਤੇ ਇਹਦੇ ਨਾਲ ਬੱਚਾ ਮੇਲ ਕਾਫ ਹੈ, ਬੱਚੇ ਨੂੰ ਇਹਨੇ ਜਨਮ ਦਿੱਤਾ।
ਇਹਦਾ ਵੱਛੀਆਂ ਹਜੇ ਤਾਜ਼ੀਆਂ ਸੂਈਆਂ ਕਰਕੇ ਨਾ ਤੈਅ ਤੂੰ ਚੱਕੀ ਨਹੀਂ ਬੜਾ ਨੇ ਉਨੀ ਬਾਈ। ਤੇ ਬਾਕੀ ਥਣਾ ਕੰਨੀ ਉਹਦਾ ਕਰਨ ਵਾਲੀਆਂ ਤਿੰਨੇ ਇਹੋ ਜਿਹੀਆਂ, ਕੋਈ ਵੀਰ ਚਾਹੇ ਹੱਥ ਵੀ ਨਾ ਲਾਵੇ, ਚਵਾਈ ਇਹੋ ਜਿਹੀ ਲੱਗੀ ਵੀ ਆ ਬਾਈ, ਸਾਫ ਸੁਥਰੀਆਂ ਬਹਿੜਾਂ ਬਾਈ।
ਠੀਕ ਹੈ। ਸੋ ਚੁਆਈ ਦੋਸਤੋ ਇੱਕ ਨੰਬਰ ਹੈ, ਪਹਿਲਾ ਸੂਆ, ਚਾਰ ਦੰਦ, ਬਹੁਤ ਸੋਹਣਾ ਥਣ ਹਵਾਨਾ। ਸੋ ਤੁਹਾਡੇ ਦਿਲ ਨੂੰ ਲੱਗੂਗੀ ਜਿਹੜਾ ਵੀਰ ਆ ਗਿਆ ਇੱਥੇ। ਬਾਕੀ ਰੇਟ ਦੇ ਹਿਸਾਬ ਤੇ ਤੁਹਾਨੂੰ ਜਚੇ, ਪਰ ਚੀਜ਼ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਉਹ ਤੁਹਾਨੂੰ ਜ਼ਰੂਰ ਪਸੰਦ ਆ ਜਾਣੀ। ਹੱਥੀਂ ਚਵਾਈ ਵਾਲਾ ਥਣ ਮੈਂ ਕਿਹਾ ਸੀ, ਦੇਖ ਸਕਦੇ ਹੋ ਸਾਈਜ਼
ਹਜੇ ਪਲੂਣ ਆ ਬਾਈ ਜਗਜੀਤ, ਚਵਾਈਆਂ ਹੋਣਗੀਆਂ 5-7 ਦਿਨ ਫੇਰ ਹੀ ਪੈੜ ਨੇ ਥਣ ਕੱਢਣਾ ਹਨਾ।
ਸਹੀ ਹੈ, ਫਿਰ ਵੀ ਹੁਣ ਵੀ ਸੋਹਣਾ ਥਣ।
ਹਾਂ ਬਾਈ, ਕੋਈ ਨਹੀਂ ਕੋਈ ਨਹੀਂ, ਪਰੇ
ਪਹਿਲਾ ਸੂਆ, ਚਾਰ ਦੰਦ ਵੱਛੀ, ਸੋਹਣੇ ਹਵਾਨੇ ਦੀ ਹੈ, ਫਿਕਸ ਜਿਹਾ ਹਵਾਨਾ, ਬੜਾ ਚੌੜਾ ਹਵਾਨਾ ਹੈ। ਤੁਸੀਂ ਇੱਥੋਂ ਜੱਜਮੈਂਟ ਕਰਿਓ ਜੇ। ਪੂਛ ਫੜ ਲੈ ਜਿਸ
ਲੈ ਬਾਈ।
ਸੋ ਹੁਣ ਤੁਸੀਂ ਹਵਾਨਾ ਵੈੜ ਦਾ ਦੇਖੋ, ਸ਼ਾਮ ਦੇ ਟਾਈਮ ਮੈਂ ਵੀਡੀਓ ਬਣਾ ਰਿਹਾ ਦੋਸਤੋ, ਲਗਭਗ ਦਿਨ ਛਿਪਣ ਵਾਲਾ।
ਬਿਲਕੁਲ ਤਾਜ਼ੀਆਂ ਜਗਜੀਤ, ਇਹ ਕਿਹੜਾ ਹੁਣ ਆਪਾਂ ਐ ਕਹਿ ਲਈਏ ਵੀ ਕੋਈ ਚਵਾਈਆਂ ਹੋਈਆਂ ਇਹਨਾਂ ਦੀਆਂ ਵੀ ਬਾਹਲੇ ਦਿਨ ਹੋ ਗਏ।
ਇਹਦੇ ਤਾਂ ਪੁੜੇ ਵੀ ਦੱਸੋ ਹਜੇ, ਕਿਉਂਕਿ ਰਾਤ ਸੂਈ।
ਇਹ ਦੋਨਾਂ ਦੇ ਇਹ 2 ਘੰਟੇ ਪਹਿਲਾਂ ਸੂਈ ਆ, 2 ਘੰਟੇ ਬਾਅਦ ਸੂਈ ਆ ਬਾਈ।
ਠੀਕ ਹੈ। ਪੁੜੇ ਦੂਜੇ ਨੰਬਰ ਤੇ ਜਿਹੜੀ ਇੱਧਰ ਵੈੜ ਹੈ, ਇਹਨੂੰ ਵੀ ਹਜੇ ਚੱਕਣੇ ਆ।
ਹਾਂ
ਜਿਸ ਕਾਰਨ ਇਹ ਜਿਹੜੀ 3 ਨੰਬਰ ਤੇ ਵੈੜ ਹੈ ਬਾਈ।
ਇਹਦਾ ਬਸ ਹੋ ਗਿਆ ਪਹਿਲਾਂ ਹੁਣ ਆਪਣਾ।
ਹਾਂ, ਇਹ ਫਾਈਨਲ ਹੈ। ਇਹਦਾ ਅਗਲੀ ਵੈੜ ਬਾਰੇ ਦੱਸ ਦਿਓ ਹੁਣ।
ਲੈ ਬਾਈ ਬਸ ਇਹਦਾ ਜਗਜੀਤ ਇੱਕ ਸਮਝ ਲਾ ਵੀ ਆਪਾਂ ਨੂੰ ਹਰੇਕ ਨੂੰ ਆਸ ਹੁੰਦੀ ਹੈ ਵੀ ਇੱਕ ਨਗੀਨਾ ਵੀਡੀਓ 'ਚ ਹੋ ਗਈ ਹਨਾ, ਆਪਾਂ ਇੱਧਰ ਹੀ ਕੱਢ ਲੈਨੇ ਆ।
ਹੂੰ ਹੂੰ ਦੰਦੋ ਕਿਵੇਂ ਹੈ?
ਦੰਦੋ ਬਾਈ ਜਗਜੀਤ ਇਹ 1 ਮਿੰਟ ਤੈਨੂੰ ਦੱਸਦਾ ਮੈਂ। ਇਹਦੇ ਨਾਲ ਬਾਈ ਜੀ ਪਹਿਲਾ ਸੂਆ ਜਗਜੀਤ ਵੱਛੀ ਦਾ।
ਹੂੰ
1 ਮਿੰਟ ਮੈਨੂੰ ਬੰਨਣੀ ਪਊ, ਭੱਜੂਗੀ ਬਾ ਕਰ ਲਾ।
ਹਾਂ ਜਿਸ ਕਰ, ਠੀਕ ਹੈ।
ਹਾਂ ਹਾਂ ਬਾਈ ਜਗਜੀਤ
ਕਿੰਨਵਾਂ ਸੂਆ ਤੇ ਦੰਦੋ?
ਬਾਈ ਓਰੀਜਨਲ ਵੱਛੀ ਨਾ ਪਲੂਣ ਵੱਛੀ ਆ ਇਹ, ਪਹਿਲਾ ਸੂਆ, 6 ਦੰਦ ਦਾ ਭੋਰਾ ਚੜ ਕੇ ਗਲਾ ਬਣ ਗਈ ਲਾਲਾ ਜਾਂ ਕਿਵੇਂ ਮਰਜ਼ੀ ਲਾਲਾ।
ਹੂੰ ਹੂੰ ਠੀਕ ਹੈ।
ਤੇ ਮੇਨ ਗੱਲ ਇਹਦੇ ਕੋਲ ਆਇਆ ਬਈ ਇਹਦੀ ਕੁਆਲਿਟੀ ਬਹੁਤ ਆ ਬਾਈ।
ਹੂੰ
ਇੱਕ ਤਾਂ ਬਰੀਕੀਆਂ ਆਪ ਹੀ ਦੱਸੂਗੀ ਤੇ ਦੂਜੇ ਨੰਬਰ ਤੇ ਥਣ ਦੇ ਬਾਣੀ ਇਹੋ ਜਿਹਾ ਸਾਫ਼ ਲੱਗਦਾ ਹਰੇਕ ਨੂੰ।
ਹੂੰ ਠੀਕ ਹੈ।
ਤੇ ਮੇਨ ਪੁਆਇੰਟ ਇਹ ਆ ਵੀ ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੀ ਹੋ ਜਾਂਦੀ ਹੈ ਹਨਾ।
ਹੂੰ
ਤੇ ਇਹਦੇ ਮਗਰ ਜਿਹੜੀ ਵੱਛੀ ਆ ਉਹ ਬਾਹਲੀ ਜ਼ਿਆਦਾ ਟੌਪ ਦੀ ਆ ਬਾਈ।
ਸੋਹਣੀ ਵੱਛੀ।
ਹਾਂ ਵਧੀਆ ਸੀਮਨ ਬੰਦਿਆਂ ਨੇ ਦੱਸਿਆ ਸੀ, ਇਹਨੇ ਕਰਮ ਵਾਲੀ ਨੇ ਦੋਨਾਂ ਦੇ ਚੰਗਾ ਸੀਮਨ ਲੱਗਿਆ ਦੱਸਿਆ ਸੀ।
ਹੂੰ
ਇਹਨੇ ਵੀ ਵੱਛਾ ਟੌਪ ਦਾ ਦੇਤਾ, ਇਹਨੇ ਵੱਛੀ ਟੌਪ ਦੀ ਦੇਤੀ।
ਕੀ ਰੇਟ ਰਹਿਣਾ ਇਸ ਵੈੜ ਦਾ?
ਰੇਟ ਜਗਜੀਤ ਬਾਈ ਇਹਦਾ ਬਸ ਦੇਣ ਲੈਣ ਦਾ 1,12,000 ਦੀ ਬੈਠ ਦੇ ਦਾਂਗੇ ਬਾਈ ਆਪਾਂ।
ਖੋਲ ਲੈਣਾ। ਸੋ 1,12,000 ਰੇਟ ਹੈ ਦੋਸਤੋ, ਤੇ ਇਹਦੇ ਨਾਲ ਬੱਚਾ ਵੱਛੀ ਹੈ। ਵੱਛੀ ਬਹੁਤ ਚੰਗੀ ਹੈ, ਆਪ ਵੀ ਗਾਂ ਦੁੱਧ ਵਾਲੀ ਹੈ, ਬਰੀਕੀਆਂ ਵਾਲੀ ਗਾਂ, ਚੰਗਾ ਕੱਦ ਹੈ ਤੇ ਹਵਾਨਾ ਜਿਹੜਾ ਖਾਸ ਹੁੰਦਾ ਕਿਸੇ ਵੀ ਪਸ਼ੂ ਦਾ, ਉਹ ਤੁਸੀਂ ਇਹਦਾ ਦੇਖ ਸਕਦੇ ਹੋ। ਥਣ ਹੱਥੀਂ ਚੁਆਈ ਵਾਲਾ ਦੂਰ ਤੋਂ ਦਿਸਦਾ, ਹਵਾਨਾ ਬਹੁਤ ਫਿਕਸ ਜਿਹਾ ਹਵਾਨਾ, ਪਰ ਚੰਗਾ ਤਣਿਆ ਹੋਇਆ।
ਇੱਧਰ ਵੀ ਦਿਖਾ ਦੇ ਬਾਈ, ਪਹਿਲਾਂ ਤਾਂ ਆਏ ਨਹੀਂ ਵੀ ਕੱਲਾ ਮਗਰ ਹੀ ਹਵਾਨਾ ਹੋ ਹਨਾ, ਵੀ ਮੂਹਰੇ ਵੀ ਕਰਮ ਵਾਲੀ ਨੂੰ ਸਾਰਾ ਕੁਛ ਹੀ
ਸਹੀ ਸੀ, ਅਗਾੜੀ ਨੋਟ ਕਰੋ, ਚਾਰੇ ਥਣ ਬਿਲਕੁਲ ਇੱਕੋ ਜਿਹੇ, ਹਾਈਟ ਲੈਂਥ ਫੁੱਲ ਹੈ, ਉੱਤੋਂ ਢਾਂਚੇ ਦੀ ਖੁੱਲੀ ਡੁੱਲੀ ਹੈ। ਬਸ ਇਹ ਆ ਵੀ ਇਹ ਤਾਜੀ ਸੂਈ ਵੀ ਵੈੜ ਹੈ। ਇੱਕ ਵਾਰ ਪਸ਼ੂ ਥੋੜਾ ਜਿਹਾ ਫਿੱਕਾ ਪੈ ਜਾਂਦਾ ਜੋ ਸੂ ਕੇ ਹਟਦਾ, ਕਿਉਂਕਿ ਵਜ਼ਨ ਜਿਹੜਾ ਇੱਕਦਮ ਬਾਡੀ ਦੇ ਵਿੱਚੋਂ ਬੱਚੇ ਦੇ ਨਿਕਲਦਾ।
ਪਲੱਸ ਪੁਆਇੰਟ ਕਰਨ ਵਾਲੀ ਹੈ ਜਗਜੀਤ। ਅਗਲੀ ਵਾਰ ਨੂੰ ਵੱਛੀ ਊਂ ਵੀ 20-50 ਹਜ਼ਾਰ ਰੁਪਈਆ ਵਧਣ ਵਾਲੀ ਵੱਛੀ ਆ ਬਾਈ। ਇਹੋ ਜਿਹੇ ਡਿਜ਼ਾਈਨ ਲੱਗੇ ਹੋਏ ਨੂੰ ਇਹਨੇ ਲੇਵਾ ਤਾਂ ਬਹੁਤ ਸੋਹਣਾ ਬਣਾ ਜਾਣਾ ਜਦੋਂ 2 ਦਿਨਾਂ ਨੂੰ ਹੋਰ ਸਵੈਲਿੰਗ ਚੱਕ ਗਈ।
ਗੋਲ ਗੋਲ ਘੁਮਾ ਦੇ ਜਿਸ ਕਾਰਨ।
ਘੁਮਾਉਣਾ ਬਾਈ।
ਸੋ ਅਗਾੜੀ ਤੁਸੀਂ ਨੋਟ ਕਰ ਸਕਦੇ ਹੋ। ਸੋ ਅਗਲੇ ਪਾਸੇ ਨੂੰ ਵੀ ਹਵਾਨਾ ਚੰਗਾ, ਤੇ ਗਾਵਾਂ ਦੇ ਅਗਲੇ ਥਣਾਂ 'ਚ ਦੁੱਧ ਨੈਚੁਰਲੀ ਵੱਧ ਆਉਂਦਾ ਹੁੰਦਾ। ਪਿਛਲੇ ਥਣ ਵੀ ਇਹਦੇ ਬਹੁਤ ਸੋਹਣੇ, ਹਵਾਨਾ ਪਛਾਣ ਨੂੰ ਵੀ ਚੰਗਾ, ਪੂਰਾ ਫਿਕਸ ਹਵਾਨਾ। ਤੇ ਇਹ ਵੀ ਰਾਤ ਹੀ ਸੂਈ ਵੀ ਹੈ ਜਿਹੜਾ ਉੱਤੋਂ ਤੁਸੀਂ
ਬਾਕੀ ਕੱਦ ਕਾਠ ਕੰਨੀਓ ਵੀ ਕੋਈ ਛੋਟੀ ਨਹੀਂ ਹਨਾ ਵੀ ਨਿੱਕੀ ਜਿਹੀ ਹੋਊ ਪਲੂਣ ਦੇ ਹਿਸਾਬ ਨਾਲ।
ਜਿਹੜੇ ਪੁੜਿਆਂ ਦੇ ਵਿੱਚ ਟੋਏ ਉਵੇਂ ਪੈ ਰਹੇ ਆ, ਕਿਉਂਕਿ ਅਜੇ ਸੂਈ ਇਹ ਰਾਤ ਹੀ ਹੈ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ, ਤਾਜੀ ਬਿਲਕੁਲ ਸੂਈ ਵੀ।
ਬਹੁਤ ਆ ਬਾਈ, ਜਿਵੇਂ ਮਰਜ਼ੀ ਦਿਖਾ ਦੇ, ਕੋਈ ਚੱਕਰ ਨਹੀਂ।
ਸੋ ਬਹੁਤ ਸੋਹਣੀ ਵੈੜ ਦੋਸਤੋ, ਸੀਲ ਸ਼ਰੀਫ ਫੁੱਲ, ਚੰਗੇ ਥਣ ਹਵਾਨੇ ਦੀ ਪਹਿਲਣ ਵੈੜ ਹੈ। 1,12,000 ਇਹਦਾ ਰੇਟ ਹੈ। ਉਹ ਇਹ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ, ਉੱਚਾ ਤੋਂ ਕਾਫੀ ਉੱਚਾ ਹੈ।
ਹੁਣ
ਘੁਮਾ ਕੇ ਬਈ ਜਿਸ ਕਾਰਨ।
ਸੋ ਨਗ ਅੱਜ ਦੀ ਵੀਡੀਓ ਦੇ ਤਿੰਨ ਹੈ ਤੇ ਤਿੰਨਾਂ ਦੇ ਰੇਟ ਜਿਹੜੇ ਉਹ ਵੀਡੀਓ 'ਚ ਕਰਤੇ ਆ। ਤੁਹਾਨੂੰ ਜਿਹੜਾ ਪਸ਼ੂ ਰੇਟ ਦੇ ਹਿਸਾਬ ਤੇ ਜੱਚਦਾ ਜਾਂ ਕੁਆਲਿਟੀ ਜਿਹਦੀ ਪਸੰਦ ਆਉਂਦੀ ਹੈ, ਉਹ ਤੁਸੀਂ ਖਰੀਦ ਸਕਦੇ ਹੋ। ਇਹਦੀ ਵੱਛੀ ਜ਼ਰੂਰ ਤੁਹਾਨੂੰ ਦਿਖਾਉਣੀ ਹੈ ਕਿਉਂਕਿ ਬਹੁਤ ਚੰਗੀ ਵੱਛੀ ਨੂੰ ਇਹਨੇ ਜਨਮ ਦਿੱਤਾ ਵਾ, ਤੇ ਉਹ ਵੱਛੀ ਵੀ ਜਿਹੜੀ ਤੁਹਾਨੂੰ ਦਿਖਾਊਂਗਾ।
ਨਾ
ਵਾਈਟ ਫੇਸ ਵਾਲੀ ਵੱਛੀ ਹੈ, ਭਾਵੇਂ ਗਾਂ ਆਪ ਰੰਗ ਜਿਹੜਾ ਉਹ ਜ਼ਿਆਦਾ ਇਹਦਾ ਬਲੈਕ ਹੈ, ਪਰ ਵੱਛੀ ਜਿਹੜੀ ਉਹ ਵਾਈਟ ਹੈ, ਚਿੱਟੇ ਰੰਗ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ। ਚੰਗੇ ਸੀਮਨ ਲਵਾ ਕੇ ਇਦਾਂ ਚੰਗੇ ਬੱਚੇ ਲੈ ਸਕਦੇ ਹੁੰਦੇ, ਜਿਸ ਕਾਰਨ ਬੰਨ੍ਹ ਦੇ ਬਈ ਇਹਨੂੰ।
ਮੈਂ ਕਿ ਫੜੀ ਮਾੜੀ ਜਿਹੀ ਵੱਛੀ ਦਿਖਾ ਦਈਏ ਇਹਦੀ।
ਸੋ ਵੱਛੀ ਇਹਦੀ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਦੱਸੋ, ਕਿਉਂਕਿ ਦੁੱਧ ਪੀ ਕੇ ਬੌਲਾ ਪੀ ਕੇ ਮਸਤ ਹੋਈ ਪਈ ਹੈ।
ਪੂਰੀਆਂ ਟਕਾਈਆਂ ਵੀਆਂ ਬਾਈ, ਵੱਛੀ ਦੀ ਬਹੁਤ ਟੌਪ ਦੀ ਵੱਛੀ ਹੈ।
ਸਹੀ ਹੈ, ਸੋ ਇਹ ਵੱਛੀ ਹੈ ਦੱਸੋ ਇਹਦੇ ਨਾਲ। ਇਹਦੀ ਕੀਮਤ ਐਡ ਕਰ ਲਿਓ ਜੇ ਨਾਲ, ਜੇ ਚੰਗੀ ਸਾਂਭ ਲਓਗੇ ਤੇ ਜਿੱਦਣ ਇਹ ਗਾਂ ਤਿਆਰ ਹੋ ਗਈ, ਜਿਵੇਂ ਇਹਦੀ ਮਾਂ ਜਿਹੜੀ ਥੋੜੀ ਬਲੈਕ ਹੈ ਤੇ ਵਾਈਟ ਹੈ, ਤੇ ਵਾਈਟ ਦੀ ਵੈਲਿਊ ਜਾਂ ਮੰਗ ਇੰਨੀ ਕੁ ਹੈ, ਕੀਮਤ ਭਾਵੇਂ ਡਬਲ ਮੰਗ ਲਓ ਜੇ ਜਿੰਨੀ ਅੱਜ ਇਸ ਗਾਂ ਦੀ ਮੰਗੀ ਵੀ ਹੈ, ਜੇ ਇਦਾਂ ਦੀ ਇਹ ਵੱਛੀ ਵੀ ਤਿਆਰ ਹੋ ਜਾਂਦੀ ਹੈ।
ਤੋਰ ਦੇ ਮਾੜੀ ਜਿਹੀ ਸਿੱਧੀ।
ਬਸ ਠੀਕ ਹੈ ਬਈ। ਸੋ ਅੱਜ ਦੀ ਵੀਡੀਓ ਦੇ ਤਿੰਨ ਨਗ ਵਿਕਰੀ ਵਾਲੇ ਸੀ। ਧੰਨਵਾਦ ਵੀਡੀਓ ਨੂੰ ਦੇਖਣ ਵਾਸਤੇ।